ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬੱਛੋਆਣਾ ਦੇ ਵੱਲੋਂ ਜੋ ਦਸਤਾਰ ਸਿਖਲਾਈ ਕੈਂਪ ਜਿਹੜਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਗਾਇਆ ਹੋਇਆ ਗਾ। ਸੋ ਜੋ 25 ਦਸੰਬਰ ਤੋਂ ਕੈਂਪ ਦੀ ਸ਼ੁਰੂਆਤ ਕੀਤੀ ਗਈ ਸੀ, ਸੋ ਅੱਜ 7 ਜਨਵਰੀ ਤੱਕ ਜਿਹੜਾ ਕੈਂਪ ਹੈਗਾ ਉਹ ਆਪਣਾ 14ਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈਗਾ। ਸੋ ਇਸ ਕੈਂਪ ਦੇ ਵਿੱਚ ਜਿੰਨੇ ਵੀ ਸਾਥੀ ਵੀਰ ਆਉਂਦੇ ਆ, ਨੌਜਵਾਨ ਭਰਾ ਆਉਂਦੇ ਆ, ਬੱਚੇ ਆਉਂਦੇ ਆ, ਸੋ ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਸਭ ਦਾ ਧੰਨਵਾਦ ਕੀਤਾ ਜਾਂਦਾ ਗਾ। ਅਤੇ ਜੋ ਵੀ ਵੀਰ ਭੈਣ ਭਰਾ ਜੋ ਵੀ ਸਾਡੀ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਤੇ ਚੈਨਲ ਨੂੰ ਜੋ ਸਬਸਕ੍ਰਾਈਬ ਕਰਦੇ ਆ, ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਸੋ ਇਹ ਦਸਤਾਰ ਸਿਖਲਾਈ ਕੈਂਪ ਆ ਜਿਹੜਾ 25 ਦਸੰਬਰ ਤੋਂ ਆਪਾਂ ਨੇ ਸ਼ੁਰੂਆਤ ਕੀਤੀ ਸੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਪਰ ਇਹ ਅੱਜ ਕੈਂਪ ਜੋ 7 ਜਨਵਰੀ ਤੱਕ ਇਹ 14ਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈਗਾ। ਸੋ ਇਹ ਸਾਰੇ ਹੀ ਵੀਰਾਂ ਦੇ, ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਚੱਲ ਰਿਹਾ ਗਾ, ਜੋ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਗਾ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ। 3 ਸਾਲ ਹੋ ਗਏ ਇਹ ਕੈਂਪ ਲਗਾਤਾਰ ਜਿਹੜਾ ਇਸੇ ਤਰ੍ਹਾਂ ਇਹਨਾਂ ਹੀ ਦਿਨਾਂ ਦੇ ਵਿੱਚ ਲਗਾਇਆ ਜਾਂਦਾ ਗਾ। ਸੋ ਸਾਡੇ ਬਹੁਤ ਸਾਰੇ ਨੌਜਵਾਨ ਭਰਾ ਇਸ ਕੈਂਪ ਦੇ ਬਦੌਲਤ ਜਿਨ੍ਹਾਂ ਨੇ ਦਸਤਾਰ ਸਜਾਉਣੀ ਸਿੱਖ ਲਈ ਤੇ ਜੋ ਪਰਮਾਨੈਂਟ ਹਰ ਰੋਜ਼ ਦਸਤਾਰ ਬੰਨ੍ਹਦੇ ਆ ਤੇ ਜਿਨ੍ਹਾਂ ਨੇ ਕੇਸ ਵੀ ਰੱਖਿਆ, ਸੋ ਜਿਨ੍ਹਾਂ ਦੇ ਵਿੱਚੋਂ ਖੁਦ ਸਾਡਾ ਵੀ ਉਸ ਦੇ ਵਿੱਚ ਨਾਮ ਆ ਲਿਸਟ ਦੇ ਵਿੱਚ। 2023 ਤੋਂ ਜੋ ਅਸੀਂ ਪੱਗ ਬੰਨ੍ਹਣ ਦੀ ਸ਼ੁਰੂਆਤ ਕੀਤੀ ਸੀਗੀ, ਤਾਂ ਅੱਜ ਜੋ 26 ਤੱਕ ਜੋ ਕਿ ਚੌਥੇ ਸਾਲ ਦੇ ਵਿੱਚ ਐਂਟਰੀ ਕਰ ਚੁੱਕੇ ਆਂਗੇ। ਸੋ ਇੱਥੇ ਅਸੀਂ 23 ਦੇ ਵਿੱਚ ਪਹਿਲੀ ਵਾਰ ਕੈਂਪ ਦੀ ਸ਼ੁਰੂਆਤ ਕੀਤੀ ਸੀਗੀ। ਸੋ ਸਾਡੇ ਜੋ ਵੀ ਨੌਜਵਾਨ ਦਸਤਾਰ ਸਜਾਉਂਦੇ ਆ, ਬੰਨ੍ਹਦੇ ਆ, ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿੰਨੇ ਵੀ ਭਰਾ ਵੀਡੀਓ ਦੇਖਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਤੁਹਾਡੇ ਬੱਚੇ ਆ, ਕੋਈ ਆਂਢੀ ਗੁਆਂਢੀ, ਕੋਈ ਹੋਰ, ਤਾਂ ਜ਼ਰੂਰ ਸਮੇਂ ਸਿਰ ਪਹੁੰਚ ਕੇ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਤਾਂ ਤੁਸੀਂ ਦਸਤਾਰ ਸਿੱਖਣੀ ਸ਼ੁਰੂ ਕਰੋ।
ਤਾਂ ਜੋ ਕਿ ਕਲਾਸ ਪਹਿਲਾਂ ਤੋਂ ਲੱਗ ਚੁੱਕੀ ਹੈ ਤੇ ਇਹਨਾਂ ਵੀਰਾਂ ਨੂੰ ਬਿਠਾ ਕੇ ਸਮਝਾਇਆ ਜਾਇਆ ਜਾ ਚੁੱਕਾ ਹੈਗਾ ਕਿ ਕਿਸ ਤਰ੍ਹਾਂ ਤੁਸੀਂ ਪੱਗ ਦਸਤਾਰ ਸਜਾਉਣੀ ਆ, ਕਿਸ ਤਰ੍ਹਾਂ ਕਿਹੜਾ ਲੜ ਕਿਵੇਂ ਲਾਉਣਾ ਗਾ। ਤਾਂ ਹੁਣ ਇਹ ਵੀਰ ਉਹ ਕਲਾਸ ਨੂੰ ਦੇਖ ਕੇ ਤਾਂ ਹੁਣ ਇਹ ਆਪੋ ਆਪਣੇ ਸਿਰਾਂ 'ਤੇ ਦਸਤਾਰ ਸਜਾ ਰਹੇ ਨੇਗੇ, ਜਿਵੇਂ ਸਮਝਾਇਆ ਗਿਆ ਹੈਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਹੀ ਇੱਥੇ ਪਹੁੰਚਣ ਵਾਲੇ ਉਹਨਾਂ ਨੌਜਵਾਨ ਭਰਾਵਾਂ ਦਾ ਕਿ ਜੋ ਇੱਥੇ ਕੈਂਪ ਦੇ ਵਿੱਚ ਹਰ ਰੋਜ਼ ਹਾਜ਼ਰੀ ਲਵਾਉਂਦੇ ਆ। ਸੋ ਜਦੋਂ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਜਨਮ ਅਵਤਾਰ ਦਿਹਾੜਾ ਅਸੀਂ ਫਰਵਰੀ ਦੇ ਮਹੀਨੇ ਦੇ ਵਿੱਚ ਮਨਾਵਾਂਗੇ, ਤੇ ਜਦੋਂ ਵੀ ਇਹ ਜਨਮ ਅਵਤਾਰ ਦਿਹਾੜਾ ਮਨਾਇਆ ਜਾਵੇਗਾ, ਤਾਂ ਇਹਨਾਂ ਹੀ ਹਾਜ਼ਰ ਹੋਣ ਵਾਲੇ ਰੋਜ਼ ਦੇ ਨੌਜਵਾਨਾਂ ਵਿੱਚੋਂ, ਬੱਚਿਆਂ ਵਿੱਚੋਂ ਜਿਹੜੇ ਹਰ ਰੋਜ਼ ਇੱਥੇ ਪਹੁੰਚਦੇ ਆ, ਅਸੀਂ ਇਹਨਾਂ ਦੇ ਵਿੱਚੋਂ ਇੱਕ ਦਸਤਾਰ ਮੁਕਾਬਲਾ ਕਰਵਾਵਾਂਗੇ ਅਤੇ ਇਹਨਾਂ ਵਿੱਚੋਂ ਅਸੀਂ ਜੋ ਫਸਟ, ਸੈਕਿੰਡ, ਥਰਡ ਕੱਢਣਾ ਗਾ। ਸੋ ਜੋ ਕੋਈ ਵੀ ਫਸਟ ਆਊਗਾ ਅਤੇ ਹਰ ਇੱਕ ਭਰਾ ਨੂੰ ਜੋ ਵੀ ਇਹ ਕੈਂਪ ਦੇ ਵਿੱਚ ਭਾਗ ਲੈ ਰਿਹਾ ਹੈਗਾ, ਦਸਤਾਰ ਸਿੱਖਣ ਆਇਆ ਹੋਇਆ ਹੈਗਾ, ਹਰ ਇੱਕ ਭਰਾ ਦੇ ਲਈ ਅਸੀਂ ਜੋ ਮਾਣ ਸਨਮਾਨ ਜੋ ਵੀ ਅਸੀਂ ਇਹਨਾਂ ਨੂੰ ਜ਼ਰੂਰ ਦੇਵਾਂਗੇ। ਸਾਰੇ ਹੀ ਭਰਾਵਾਂ ਨੂੰ ਸਨਮਾਨ ਕੀਤਾ ਜਾਊਗਾ। ਸੋ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਹਾਜ਼ਰੀ ਲਵਾਉਣ ਦੀ ਕਿਰਪਾਲਤਾ ਕਰਨ ਜਿੰਨੇ ਵੀ ਨੌਜਵਾਨ ਭਰਾ ਆਉਂਦੇ ਆ, ਬੱਚੇ ਆਉਂਦੇ ਆ, ਤੇ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਆ ਕੇ ਇੱਥੇ ਆਪਣੇ ਸਾਰੀਆਂ ਹੀ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਆਪਣੇ ਛੋਟੇ ਬੱਚਿਆਂ ਨੂੰ ਜ਼ਰੂਰ ਇਸ ਦਸਤਾਰ ਸਿਖਲਾਈ ਕੈਂਪ ਦੇ ਵਿੱਚ ਜ਼ਰੂਰ ਭੇਜੋ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਹੀ ਉਹਨਾਂ ਭਰਾਵਾਂ ਦਾ, ਨੌਜਵਾਨ ਵੀਰਾਂ ਦਾ, ਬੱਚਿਆਂ ਦਾ ਜਿਹੜੇ ਕੈਂਪ ਦੇ ਵਿੱਚ ਹਾਜ਼ਰ ਹੁੰਦੇ ਆ ਤੇ ਸਾਡੀ ਵੀਡੀਓ ਨੂੰ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਕਰਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ। ਸਭ ਦਾ ਤਹਿ ਦਿਲੋਂ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।